ਸਤਿ ਸ਼੍ਰੀ ਅਕਾਲ। ਖਬਰ ਖਾਸ ਲੈ ਕੇ ਮੈਂ ਹਾਜ਼ਰ ਹਾਂ ਬਲਵਿੰਦਰ ਸਿੰਘ। ਅੱਜ ਗੱਲ ਕਰਾਂਗੇ Hocky DA Sardar ਦੀ, ਜਿਸ ਨੇ ਭਾਵੇਂ ਹੀ ਕੌਮਾਂਤਰੀ ਹਾਕੀ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੋਵੇ, ਪਰ ਮੈਦਾਨ ਤੇ ਡਟੇ ਰਹਿਣ ਦਾ ਜਜ਼ਬਾ ਅੱਜ ਵੀ ਉਸ ਦੇ ਅੰਦਰ ਹੈ। ਹੁਣ ਭਾਵੇਂ ਉਹ ਦੁਨੀਆ 'ਚ ਦੇਸ਼ ਦੀ ਨੁਮਾਇੰਦਗੀ ਨਾ ਕਰੇ, ਪਰ ਹਾਕੀ ਦੇ ਖੇਡ ਵਿੱਚ ਦੇਸ਼ ਨੂੰ ਅੱਗੇ ਲਿਜਾਉਣ ਦੇ ਲਈ ਉਹ ਮਿਹਨਤ ਕਰਦਾ ਰਹੇਗਾ। 12 ਸਾਲ ਤੱਕ ਹਾਕੀ ਦੇ ਮੈਦਾਨ 'ਚ ਦੇਸ਼ ਲਈ ਹਾਕੀ ਖੇਡਣ ਵਾਲੇ ਸਰਦਾਰ ਸਿੰਘ ਦਾ ਕਿਹੋ ਜਿਹਾ ਰਿਹਾ ਸਫ਼ਰ, ਇਸੇ ਤੇ ਆਧਾਰਿਤ ਹੈ ਸਾਡੀ ਅੱਜ ਦੀ ਖਾਸ ਪੇਸ਼ਕਸ਼। ਸਭ ਤੋਂ ਛੋਟੀ ਉਮਰ ਵਿੱਚ ਭਾਰਤੀ ਹਾਕੀ ਟੀਮ ਦੇ ਕਪਤਾਨ ਬਣਨ ਵਾਲੇ ਸਰਦਾਰ ਸਿੰਘ ਨੇ ਸੰਨਿਆਸ ਲੈਣ ਦਾ ਐਲਾਨ ਕੀਤਾ ਤਾਂ ਹਾਕੀ ਤੇ ਉਸ ਦੇ ਫੈਨਸ ਲਈ ਇਹ ਵੱਡਾ ਝਟਕਾ ਸੀ। ਭਾਵੇਂ ਹੀ ਏਸ਼ੀਆਈ ਖੇਡਾਂ 'ਚ ਉਹਨਾਂ ਦੀ ਪਰਫਾਰਮੈਂਸ ਤੇ ਸਵਾਲ ਉੱਠੇ ਹੋਣ, ਪਰ ਉਹ ਮੈਚ ਉਹਨਾਂ ਦਾ ਆਖਰੀ ਮੈਚ ਬਣੇਗਾ, ਇਸ ਦਾ ਅੰਦਾਜ਼ਾ ਕਿਸੇ ਨੂੰ ਨਹੀਂ ਸੀ। ਪਰ ਆਪਣੇ ਇਸ ਫੈਸਲੇ ਦੇ ਪਿੱਛੇ ਦੀ ਵਜ੍ਹਾ ਦੱਸਣ ਲਈ ਸਰਦਾਰ ਸਿੰਘ ਅੱਗੇ ਆਏ। ਕੀ ਕਿਹਾ ਉਹਨਾਂ ਨੇ, ਵੇਖੋ ਇਸ ਰਿਪੋਰਟ 'ਚ।
Hocky DA Sardar ਸਾਬਕਾ ਭਾਰਤੀ ਹਾਕੀ ਕਪਤਾਨ ਸਰਦਾਰ ਸਿੰਘ ਨੇ ਆਖਰਕਾਰ ਲੰਮੇ ਸਮੇਂ ਦੇ ਆਪਣੇ ਚਮਕਦਾਰ ਕਰੀਅਰ ਨੂੰ ਅਲਵਿਦਾ ਕਹਿ ਦਿੱਤਾ। ਮੀਡੀਆ ਦੇ ਮੁਖਾਤਬ ਹੁੰਦਿਆਂ ਸਰਦਾਰ ਸਿੰਘ ਨੇ ਕਿਹਾ, ਮੈਂ ਚੰਡੀਗੜ੍ਹ ਦੇ ਵਿੱਚ ਆਪਣੇ ਪਰਿਵਾਰ, ਹਾਕੀ ਇੰਡੀਆ ਅਤੇ ਆਪਣੇ ਦੋਸਤਾਂ ਨਾਲ ਵਿਚਾਰ ਕਰਨ ਤੋਂ ਬਾਅਦ ਹਾਕੀ ਦਾ ਮੈਦਾਨ ਛੱਡਣ ਦਾ ਫੈਸਲਾ ਕੀਤਾ। ਪਿਛਲੇ 12 ਸਾਲਾਂ 'ਚ ਉਹਨਾਂ ਕਾਫੀ ਹਾਕੀ ਖੇਡ ਲਈ ਹੈ ਅਤੇ ਹੁਣ ਨੌਜਵਾਨਾਂ ਲਈ ਜ਼ਿੰਮੇਵਾਰੀ ਲੈਣ ਦਾ ਵਕਤ ਆ ਗਿਆ।
ਬਟ ਇਹ ਕਿ ਹੁਣ ਔਨ the field ਨਹੀਂ, but off the field still ਅਸੀਂ ਟੀਮ ਦੇ ਨਾਲ ਆ। ਉਹਨਾਂ ਨੂੰ ਜਿੰਨੇ ਵੀ ਨੈਕਸਟ ਟੂਰਨਾਮੈਂਟ ਹੈ, ਉਹਨਾਂ ਦੇ ਨਾਲ ਅਸੀਂ ਸਪੋਰਟ ਲਈ ਖੜੇ ਹਾਂ ਔਰ ਉਸ ਤੋਂ ਬਾਅਦ ਟਰਾਈ ਕਰਾਂਗੇ ਕਿ ਹਾਕੀ ਛੱਡਣ ਤੋਂ ਬਾਅਦ ਵੀ ਹਾਕੀ ਨਾਲ ਅਟੈਚ ਰਹੀਏ। ਜਿੰਨੇ ਵੀ ਸਾਡੇ ਯੰਗਸਟਰਸ ਆਉਣ ਵਾਲੇ ਆ, ਉਹਨਾਂ ਨੂੰ ਅਸੀਂ ਵਧੀਆ ਹਾਕੀ ਸਿਖਾ ਸਕੀਏ ਅਕੈਡਮੀਜ਼ 'ਚ। ਔਰ ਮੈਂ ਟਰਾਈ ਕਰਾਂਗਾ ਕਿ ਹਰਿਆਣਾ ਗਵਰਨਮੈਂਟ ਤੋਂ ਇੱਕ ਅਕੈਡਮੀ ਲੈ ਕੇ ਉੱਥੇ ਜਿੰਨੇ ਵੀ ਸਾਡੇ ਯੰਗਸਟਰਸ ਬੱਚਿਆਂ ਨੂੰ ਅਸੀਂ ਵਧੀਆ ਹਾਕੀ ਫਿਊਚਰ 'ਚ ਸਿਖਾਈਏ।
ਹਾਲਾਂਕਿ ਸਰਦਾਰ ਸਿੰਘ ਨੇ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਕਿ ਉਹਨਾਂ ਨੇ ਏਸ਼ੀਆਈ ਖੇਡਾਂ ਦੇ ਵਿੱਚ ਨਿਰਾਸ਼ਾਜਨਕ ਪ੍ਰਦਰਸ਼ਨ ਤੋਂ ਬਾਅਦ ਇਹ ਫੈਸਲਾ ਲਿਆ, ਜਿਸ ਦੇ ਵਿੱਚ ਭਾਰਤ ਆਪਣੇ ਖਿਤਾਬ ਦਾ ਬਚਾਅ ਕਰਨ ਦੇ ਵਿੱਚ ਅਸਫਲ ਰਿਹਾ। ਗਰਾਊਂਡ ਤੋਂ ਦੂਰ ਹੋਏ ਸਰਦਾਰ ਸਿੰਘ ਨੇ ਕਿਹਾ, ਮੇਰੀ ਖੇਡ ਦੌਰਾਨ ਜਿਨ੍ਹਾਂ ਲੋਕਾਂ ਨੇ ਮੇਰਾ ਸਾਥ ਦਿੱਤਾ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਮੈਂ ਖੁਦ ਨੂੰ ਖੁਸ਼ਕਿਸਮਤ ਮਹਿਸੂਸ ਕਰਦਾ ਕਿ 12 ਸਾਲਾਂ ਤੱਕ ਸੀਨੀਅਰ ਲੈਵਲ ਉੱਤੇ ਹਾਕੀ ਖੇਡਿਆ ਅਤੇ 3 ਸਾਲ ਤੱਕ ਜੂਨੀਅਰ ਖੇਡਿਆ। ਉਮੀਦ ਹੈ ਕਿ ਹੁਣ ਜੋ ਹਾਕੀ ਟੀਮ ਹੈ ਉਹ ਬਿਹਤਰੀਨ ਪ੍ਰਦਰਸ਼ਨ ਕਰ ਰਹੀ ਹੈ ਅਤੇ ਆਉਣ ਵਾਲੇ ਓਲੰਪਿਕ ਟੂਰਨਾਮੈਂਟ ਅਤੇ ਵਰਲਡ ਕੱਪ ਦੇ ਵਿੱਚ ਬਿਹਤਰੀਨ ਪ੍ਰਦਰਸ਼ਨ ਕਰੇਗੀ।
ਇੱਕ ਸੈਡ ਮੂਮੈਂਟ ਸੀਗੀ ਜਦੋਂ ਮੈਂ ਘਰੇ ਗੱਲ ਕੀਤੀ, ਬਟ ਇਹ ਕਿ ਹਰੇਕ ਐਥਲੀਟ ਦੇ ਕਰੀਅਰ 'ਚ ਇਦਾਂ ਦੇ ਮੂਮੈਂਟਸ ਆਉਂਦੇ ਨੇ। ਬਟ ਮੈਂ ਖੁਸ਼ ਹਾਂ ਕਿ ਮੈਂ 15 ਸਾਲ ਕੰਟਰੀ ਲਈ ਵਧੀਆ ਹਾਕੀ ਖੇਡੀ ਹੈ ਔਰ ਮੈਂ thanks ਕਰਦਾ ਪੂਰੇ ਕੋਚਿਸ ਦਾ ਜਿਨ੍ਹਾਂ ਦੇ ਅੰਡਰ ਮੈਂ ਖੇਲਿਆ ਔਰ ਜਿੰਨੇ ਵੀ ਸਾਡੇ ਐਥਲੀਟ ਸੀਗੇ, ਪਲੇਅਰ ਸੀਗੇ, ਟੀਮਮੇਟਸ।
ਕੋਈ ਵੀ ਖਿਡਾਰੀ ਹੋਵੇ, ਉਸ ਲਈ ਸੰਨਿਆਸ ਦਾ ਫੈਸਲਾ ਆਸਾਨ ਨਹੀਂ ਹੁੰਦਾ। ਗਰਾਊਂਡ ਦੀ ਜ਼ਿੰਦਗੀ ਛੱਡਣਾ ਹਰ ਖਿਡਾਰੀ ਲਈ ਔਖਾ ਹੈ, ਪਰ ਉਮਰ ਦਾ ਤਕਾਜ਼ਾ ਅਤੇ ਜ਼ਰੂਰੀ ਫਿਟਨੈਸ ਨਾ ਹੋਣ ਦੇ ਚਲਦਿਆਂ ਗਰਾਊਂਡ ਛੱਡਣਾ ਪੈਂਦਾ ਹੈ। ਪਰ ਵੱਡਾ ਸਵਾਲ ਇਹ ਹੈ ਕਿ ਜਕਾਰਤਾ ਦੇ ਵਿੱਚ ਹੋਈਆਂ ਏਸ਼ੀਆਈ ਖੇਡਾਂ ਦੌਰਾਨ ਸਰਦਾਰ ਨੇ ਕਿਹਾ ਸੀ ਕਿ ਉਸ ਦੇ ਅੰਦਰ ਕਾਫੀ ਹਾਕੀ ਬਚੀ ਹੈ ਅਤੇ ਉਸਨੇ 2020 ਦੀਆਂ ਟੋਕੀਓ ਓਲੰਪਿਕ ਖੇਡਾਂ ਦੇ ਵਿੱਚ ਆਪਣੇ ਖੇਡਣ ਦੀ ਇੱਛਾ ਵੀ ਜਤਾਈ ਸੀ, ਪਰ ਅਚਾਨਕ ਲਏ ਗਏ ਸੰਨਿਆਸ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਹੈ ਅਤੇ ਭਾਰਤੀ ਹਾਕੀ ਨੂੰ ਬਿਹਤਰੀਨ ਖਿਡਾਰੀ ਤੋਂ ਵਾਂਝਾ ਵੀ ਕਰ ਦਿੱਤਾ। ਪਰ ਸਰਦਾਰ ਸਿੰਘ ਦੀ ਹਾਕੀ ਇੰਡੀਆ ਪ੍ਰਤੀ ਕੋਈ ਨਾਰਾਜ਼ਗੀ ਤਾਂ ਜ਼ਰੂਰ ਰਹੀ ਸੀ, ਪਰ ਸਰਦਾਰ ਸਿੰਘ ਦੀ ਜ਼ੁਬਾਨ ਤੇ ਨਾ ਆ ਪਾਈ। Bureau report, PTC news.
12 ਸਾਲ ਦੇ ਸਫ਼ਰ ਦੌਰਾਨ ਕਈ ਮੈਚਾਂ 'ਚ ਭਾਰਤ ਨੂੰ ਜਿੱਤ ਦਿਵਾਉਣ ਵਾਲੇ ਸਰਦਾਰ ਸਿੰਘ ਦਾ ਅੱਗੇ ਕੀ ਪਲਾਨ ਹੈ ਤੇ ਕਿਸ ਤਰ੍ਹਾਂ ਉਹ ਅੱਗੇ ਦੇਸ਼ ਸੇਵਾ ਨੂੰ ਜਾਰੀ ਰੱਖਣਗੇ, ਇਸ ਬਾਰੇ ਉਹਨਾਂ ਨਾਲ ਖਾਸ ਗੱਲਬਾਤ ਕੀਤੀ ਸਾਡੀ ਸਹਿਯੋਗੀ ਅਮਨਪ੍ਰੀਤ ਕੌਰ ਨੇ।
ਸਾਡੇ ਨਾਲ ਹਾਕੀ ਟੀਮ ਦੇ ਜਿਹੜੇ ਸਾਬਕਾ ਕਪਤਾਨ ਸਰਦਾਰ ਸਿੰਘ ਨੇ, ਉਹਨਾਂ ਨੇ ਹਾਕੀ ਟੀਮ ਤੋਂ ਹੁਣ ਇੱਕ ਕਹਿ ਸਕਦੇ ਨੇ ਸੰਨਿਆਸ ਲੈ ਲਿੱਤਾ। ਕਿਆ ਕਾਰਨ ਰਹੇ ਨੇ? ਕਿਉਂਕਿ ਹਾਕੀ ਉਹਨਾਂ ਦੇ ਦਿਲ ਵਿੱਚ ਬਸਦੀ ਹੈ, ਉਹਨਾਂ ਦੀ ਜਾਨ ਹੈ, ਇੱਕ ਜੀਣ ਦਾ ਇੱਕ ਉਹਨਾਂ ਦਾ ਜਿਹੜਾ ਇੱਕ ਜਜ਼ਬਾ ਸੀ ਹਾਕੀ। ਅੱਜ ਉਹ ਕਿਉਂ ਜਿਹੜਾ ਕਿ ਇਸ ਤੋਂ ਸੰਨਿਆਸ ਲਈ ਸਾਡੇ ਨਾਲ ਗੱਲ ਕਰਨ ਦੇ ਸਰਦਾਰ, ਤੁਹਾਡੇ ਕੋਲ ਜਾਣਨਾ ਚਾਹਾਂਗੇ ਸਰਦਾਰ ਕਿ ਤੁਹਾਡੀ ਜਾਨ ਸੀ ਹਾਕੀ, ਤੁਸੀਂ ਜੀਂਦੇ ਹਾਕੀ ਲਈ ਸੀ, ਕਿਉਂ ਉਸ ਨੂੰ ਅਲਵਿਦਾ ਕਿਹਾ?
ਨਹੀਂ ਨਹੀਂ, ਹਾਲੀ ਹਾਕੀ ਹਾਲੀ ਵੀ ਜਾਨ ਹੈ, ਬਟ ਇਹ ਕਿ ਹੁਣ ਔਨ the field ਨਹੀਂ, but off the field still ਅਸੀਂ ਟੀਮ ਦੇ ਨਾਲ ਆ। ਉਹਨਾਂ ਨੂੰ ਜਿੰਨੇ ਵੀ ਨੈਕਸਟ ਟੂਰਨਾਮੈਂਟ ਹੈ, ਉਹਨਾਂ ਦੇ ਨਾਲ ਅਸੀਂ ਸਪੋਰਟ ਲਈ ਖੜੇ ਹਾਂ ਔਰ ਉਸ ਤੋਂ ਬਾਅਦ ਟਰਾਈ ਕਰਾਂਗੇ ਕਿ ਹਾਕੀ ਛੱਡਣ ਤੋਂ ਬਾਅਦ ਵੀ ਹਾਕੀ ਨਾਲ ਅਟੈਚ ਰਹੀਏ। ਜਿੰਨੇ ਵੀ ਸਾਡੇ ਯੰਗਸਟਰਸ ਆਉਣ ਵਾਲੇ ਆ, ਉਹਨਾਂ ਨੂੰ ਅਸੀਂ ਵਧੀਆ ਹਾਕੀ ਸਿਖਾ ਸਕੀਏ ਅਕੈਡਮੀਜ਼ 'ਚ। ਔਰ ਮੈਂ ਟਰਾਈ ਕਰਾਂਗਾ ਕਿ ਹਰਿਆਣਾ ਗਵਰਨਮੈਂਟ ਤੋਂ ਇੱਕ ਅਕੈਡਮੀ ਲੈ ਕੇ ਉੱਥੇ ਜਿੰਨੇ ਵੀ ਸਾਡੇ ਯੰਗਸਟਰਸ ਬੱਚਿਆਂ ਨੂੰ ਅਸੀਂ ਵਧੀਆ ਹਾਕੀ ਫਿਊਚਰ 'ਚ ਸਿਖਾਈਏ।
ਜਿਹੜੀ ਇੱਕ ਚੀਜ਼ ਨਿਕਲ ਕੇ ਆਈ ਸੀ ਕਿ ਤੁਹਾਨੂੰ ਕਿਹਾ ਗਿਆ ਸੀ ਜਿਹੜੇ ਹੁਣ ਜਿਹੜੀ ਖੇਡਾਂ ਹੋਣ ਵਾਲੀਆਂ, ਉਹਦੇ ਵਿੱਚ ਤੁਸੀਂ ਹਿੱਸਾ ਲੈਣਾ ਸੀ, ਲੇਕਿਨ ਤੁਸੀਂ ਨਹੀਂ ਗਏ, ਕਿਆ ਉਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਉਸ ਵਿੱਚ?
ਨਹੀਂ ਨਹੀਂ, ਏਸ਼ੀਅਨ ਗੇਮ ਤੋਂ ਬਾਅਦ ਮੈਂ ਕਹਾਂਗਾ ਕਿ ਆਲਰੇਡੀ ਮੈਂ ਕੋਚਿਸ ਨਾਲ ਉੱਥੇ, ਉਸ ਤੋਂ ਬਾਅਦ ਜਿਹੜੇ ਸਾਡੇ ਕੁਝ ਸੀਨੀਅਰ ਮੈਂਬਰ ਸੀਗੇ, ਉਹਨਾਂ ਨਾਲ ਮੈਂ ਗੱਲ ਕੀਤੀ, ਫਿਰ ਹਾਕੀ ਇੰਡੀਆ ਨਾਲ, ਤੇ I think ਫਿਰ ਉਸ ਤੋਂ ਬਾਅਦ ਫੈਮਿਲੀ ਨਾਲ ਬੈਠ ਕੇ ਸਾਰਾ ਡਿਸੀਜਨ ਲਿਆ।
ਤੁਸੀਂ ਏਸ਼ੀਆ ਗੇਮਸ ਦੀ ਗੱਲ ਕੀਤੀ ਕਿ ਮੈਂ ਬਹੁਤ ਡਿਪਰੈਸ ਹੋ ਗਿਆ ਸੀ, ਕਿਉਂ ਅਜਿਹਾ ਤੁਹਾਨੂੰ ਡਿਸੀਜਨ ਲੈਣਾ ਪਿਆ, ਇੰਨਾ ਡਿਪਰੈਸ਼ਨ? ਕਿਉਂਕਿ ਲਗਾਤਾਰ ਤੁਸੀਂ ਬਹੁਤ ਲੰਬੇ ਅਰਸੇ ਤੋਂ ਖੇਡਦੇ ਆਏ ਹੋ, ਪਰਿਵਾਰ ਨਾਲ, ਤੁਸੀਂ ਆਪਣੇ ਬ੍ਰਦਰ ਨਾਲ ਵੀ ਗੱਲ ਕੀਤੀ ਸੀ, ਤੁਹਾਨੂੰ ਕਦੀ ਨਹੀਂ ਲੱਗਿਆ ਜਾਂ ਉਹਨਾਂ ਨੇ ਤੁਹਾਨੂੰ ਨਹੀਂ ਆਬਜੈਕਸ਼ਨ ਕੀਤਾ ਕਿ ਤੁਹਾਨੂੰ ਨਹੀਂ ਛੱਡਣਾ ਚਾਹੀਦਾ?
ਨਹੀਂ, ਬਿਲਕੁਲ ਇੱਕ ਸੈਡ ਮੂਮੈਂਟ ਸੀਗੀ ਜਦੋਂ ਮੈਂ ਘਰੇ ਗੱਲ ਕੀਤੀ, ਬਟ ਇਹ ਕਿ ਹਰੇਕ ਐਥਲੀਟ ਦੇ ਕਰੀਅਰ 'ਚ ਇਦਾਂ ਦੇ ਮੂਮੈਂਟਸ ਆਉਂਦੇ ਨੇ। ਬਟ ਮੈਂ ਖੁਸ਼ ਹਾਂ ਕਿ ਮੈਂ 15 ਸਾਲ ਕੰਟਰੀ ਲਈ ਵਧੀਆ ਹਾਕੀ ਖੇਡੀ ਹੈ ਔਰ ਮੈਂ thanks ਕਰਦਾ ਪੂਰੇ ਕੋਚਿਸ ਦਾ ਜਿਨ੍ਹਾਂ ਦੇ ਅੰਡਰ ਮੈਂ ਖੇਲਿਆ ਔਰ ਜਿੰਨੇ ਵੀ ਸਾਡੇ ਐਥਲੀਟ ਸੀਗੇ, ਪਲੇਅਰ ਸੀਗੇ, ਟੀਮਮੇਟਸ ਤੇ ਉਹ ਸੀਗਾ। ਬਟ ਉਸ ਤੋਂ ਬਾਅਦ ਜਿੱਦਾਂ ਤੁਸੀਂ ਗੱਲ ਕੀਤੀ ਹੈ, ਮੇਰਾ ਇਹ ਸੀਗਾ ਕਿ ਮੈਚ ਲੂਜ਼ ਕਰਨ ਤੋਂ ਬਾਅਦ ਨੈਕਸਟ ਡੇ, ਕਿਉਂਕਿ ਬਹੁਤ ਜ਼ਿਆਦਾ ਮੈਂ ਹਾਕੀ ਤੇ ਸੋਚਦਾ, ਇਸ ਕਰਕੇ ਉਹ ਜ਼ਿਆਦਾ ਸੋਚਣਾ ਮੈਂ I don't want ਕਿ ਹੈ ਨਾ ਬਾਡੀ ਤੇ ਜ਼ਿਆਦਾ ਉਹ ਸਾਰੀਆਂ ਚੀਜ਼ਾਂ ਅਸਰ ਕਰਨ। ਉਹ ਵੀ ਇੱਕ ਥੋੜਾ ਬਹੁਤ ਰੀਜ਼ਨ ਹੁੰਦਾ, ਬਟ ਇਹ ਕਿ ਉਸ ਤੋਂ ਬਾਅਦ ਜੋ ਵੀ ਮੈਂ ਡਿਸੀਜਨ ਲਿਆ ਫੈਮਿਲੀ ਨਾਲ ਬੈਠ ਕੇ ਸਾਰਾ।
ਸਾਡੇ ਨਾਲ ਇਹਦੇ ਬੜੇ ਬ੍ਰਦਰ ਦੀਦਾਰ ਜੀ ਨੇ। ਦੀਦਾਰ ਜੀ, ਤੁਹਾਡੇ ਕੋਲ ਜਾਨਣਾ ਚਾਹਾਂਗੇ ਕਿ ਜਦੋਂ ਤੁਹਾਡੇ ਬ੍ਰਦਰ ਨੇ ਡਿਸੀਜਨ ਲਿੱਤਾ ਕਿ ਹਾਕੀ ਛੱਡਣੀ ਹੈ, ਤੁਹਾਨੂੰ ਕਿਵੇਂ ਲੱਗਿਆ ਉਸ ਟਾਈਮ? ਕਿਉਂਕਿ ਤੁਹਾਨੂੰ ਦੇਖ ਕੇ ਉਹ ਥੋੜੀ ਤੁਸੀਂ ਉਹਦੇ ਲਈ ਇੰਸਪੀਰੇਸ਼ਨ ਸੀ।
ਹਾਂਜੀ, 12 ਸਾਲ ਬਹੁਤ ਹੁੰਦੇ ਆ ਜੀ ਦੇਸ਼ ਲਈ ਔਰ ਬੈਸਟ ਹਾਕੀ ਖੇਲੇ ਨੇ ਅੱਜ ਤੱਕ ਦੀ। ਮੈਂ ਬੜੇ ਸਾਰੇ ਪਲੇਅਰਾਂ ਨੂੰ ਵਾਚ ਕੀਤਾ ਹੈ ਔਰ ਵੱਡੇ ਤੋਂ ਵੱਡੇ ਪਲੇਅਰਾਂ ਨੂੰ ਦੇਖਣ ਦਾ ਮੌਕਾ ਮਿਲਿਆ। ਇੰਨੀ ਖੁਸ਼ੀ ਹੁੰਦੀ ਹੈ ਕਿ ਉਹ ਇੰਨਾ ਵਧੀਆ ਹਾਕੀ ਖੇਡੇ ਨੇ ਆਪਣੇ ਕੈਰੀਅਰ 'ਚ, ਬੈਸਟ ਉਹਨਾਂ ਨੇ ਇੰਡੀਆ ਲਈ ਕੀਤਾ, ਮੈਡਲਸ, ਔਰ ਪੂਰਾ ਡੈਡੀਕੇਟ ਰਹੇ ਨੇ ਹਾਕੀ ਲਈ। ਔਰ ਜੋ ਵੀ ਉਹਨਾਂ ਡਿਸੀਜਨ ਲਿਆ ਸਾਰਾ ਫੈਮਿਲੀ ਨਾਲ ਬੈਠ ਕੇ, ਤੇ ਸਾਨੂੰ ਇਹ ਮਨਜ਼ੂਰ ਹੈ ਔਰ ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿ ਅੱਜ ਉਹ ਆਪਣੀ ਸੈਕੰਡ ਇਨਿੰਗ ਸ਼ੁਰੂ ਕਰ ਰਹੇ ਨੇ ਲਾਈਫ 'ਚ। ਹੋਰ ਵੀ ਬਹੁਤ ਕੁਝ ਹਾਕੀ ਦੀ ਕੋਚਿੰਗ ਅੱਗੇ ਕਰਨਗੇ, ਬੱਚਿਆਂ ਨੂੰ ਹੋਰ ਵੀ ਹਮੇਸ਼ਾ ਹਾਕੀ ਨਾਲ ਜੁੜੇ ਰਹਿਣਗੇ, ਤਾਂ ਸਾਨੂੰ ਬਹੁਤ ਵਧੀਆ ਲੱਗ ਰਿਹਾ।
Thank you so ਇਸ ਸਾਡੇ ਨਾਲ ਸਰਦਾਰ ਦੇ ਦੀਦਾਰ ਜੀ ਦੇ ਬੜੇ ਬ੍ਰਦਰ ਜੋ ਇੰਸਪੀਰੇਸ਼ਨ ਸੀ।
Thank you, thank you.
ਕਿਹਾ ਗਿਆ ਹੈ ਕਿ ਹੁਣ ਉਹਨਾਂ ਨੇ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕਰਨਾ ਹੈ, ਕੋਚਿੰਗ ਸ਼ੁਰੂ ਕਰਨੀ ਹੈ ਕਿ ਤਾਂ ਕਿ ਬੱਚੇ ਹਾਕੀ ਜਿਹੜਾ ਇੱਕ ਸਾਡਾ ਖੇਡ ਹੈ ਉਹ ਅੱਗੇ ਵਧ ਸਕੇ। ਹੁਣ ਹਰਿਆਣਾ ਸਰਕਾਰ ਦੇ ਨਾਲ ਉਹ ਗੱਲ ਕਰਕੇ ਇੱਕ ਕੋਚਿੰਗ ਸੈਂਟਰ ਖੋਲਣਗੇ ਜਿਸ ਦੇ ਵਿੱਚ ਬੱਚਿਆਂ ਨੂੰ ਹਾਕੀ ਸਿਖਾਈ ਜਾਏਗੀ। ਕੈਮਰਾਮੈਨ ਧਨੰਜੇ ਸ਼ਰਮਾ ਦੇ ਨਾਲ ਅਮਨਪ੍ਰੀਤ ਕੌਰ, PTC news, Chandigarh.
ਉਂਝ ਤਾਂ ਹਰ ਖਿਡਾਰੀ ਦੀ ਜ਼ਿੰਦਗੀ 'ਚ ਕਈ ਤਰ੍ਹਾਂ ਦੇ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਪਰ ਸਰਦਾਰ ਹਮੇਸ਼ਾ ਹੀ ਆਪਣੀ ਖੇਡ ਦੇ ਸਰਦਾਰ ਰਹੇ। ਉਹਨਾਂ ਦੇ ਕਰੀਅਰ ਦੀਆਂ ਉਪਲਬਧੀਆਂ ਤੇ ਪਾਓ ਇੱਕ ਨਜ਼ਰ।
ਸਨਮਾਨ ਮੰਨਿਆ ਜਾਂਦਾ ਹੈ।
राजीव गांधी खेल रत्न पुरस्कार 2017, श्री सरदार सिंह।
Federation of international hockey the all star team 'ਚ ਲਗਾਤਾਰ 2 ਸਾਲ ਸਰਦਾਰ ਸਿੰਘ ਨੂੰ ਥਾਂ ਮਿਲਣਾ ਉਹਨਾਂ ਦੇ ਕਰੀਅਰ ਦੀਆਂ ਵੱਡੀਆਂ ਉਪਲਬਧੀਆਂ 'ਚੋਂ ਇੱਕ ਹੈ, ਜਦਕਿ ਤਿੰਨ ਵਾਰ ਸਾਲ 2003, 2005 ਅਤੇ 2006 'ਚ ਉਹਨਾਂ ਨੂੰ World Hockey Player of the Year ਦੇ ਟਾਈਟਲ ਨਾਲ ਨਵਾਜ਼ਿਆ ਗਿਆ। ਦੁਨੀਆ ਦੇ ਸਭ ਤੋਂ ਪੁਰਾਣੇ ਹਾਕੀ ਕਲੱਬ 'ਚੋਂ ਇੱਕ ਨੀਦਰਲੈਂਡਸ ਦੇ HC ਬਲੋਮੈਂਡਾਲ ਕਲੱਬ 'ਚ ਖੇਡਣ ਵਾਲੇ ਸਰਦਾਰ ਸਿੰਘ ਹੁਣ ਤੱਕ ਦੇ ਇਕੱਲੇ ਭਾਰਤੀ ਖਿਡਾਰੀ ਨੇ। ਹਾਕੀ ਦੀ ਖੇਡ 'ਚ ਸਰਦਾਰ ਦੀ ਸਰਦਾਰੀ ਇਸ ਕਦਰ ਸੀ ਕਿ ਹਾਕੀ ਇੰਡੀਆ ਲੀਗ 'ਚ ਖਿਡਾਰੀਆਂ ਦੀ ਨਿਲਾਮੀ ਦੌਰਾਨ ਉਹ ਸਭ ਤੋਂ ਵੱਧ ਕੀਮਤ ਵਾਲੇ ਖਿਡਾਰੀ ਸਨ। ਉਹਨਾਂ ਨੂੰ ਦਿੱਲੀ ਦੀ ਟੀਮ ਵੱਲੋਂ 42,49,000 'ਚ ਖਰੀਦਿਆ ਗਿਆ ਸੀ। ਹਰਿਆਣਾ ਪੁਲਿਸ 'ਚ ਡੀਐਸਪੀ ਸਰਦਾਰ ਸਿੰਘ ਹਰਿਆਣਾ ਪੁਲਿਸ ਦੇ ਵੱਲੋਂ ਵੀ ਖੇਡਦੇ ਨੇ ਅਤੇ ਉਹਨਾਂ ਦੇ ਕਰੀਅਰ ਦੀ ਇੱਕ ਖਾਸ ਗੱਲ ਇਹ ਵੀ ਰਹੀ ਕਿ ਉਹਨਾਂ ਦਾ ਪਹਿਲਾ ਤੇ ਅਖੀਰਲਾ ਮੈਚ ਪਾਕਿਸਤਾਨ ਦੇ ਹੀ ਖਿਲਾਫ ਰਿਹਾ। Bureau report, PTC news. ਵਕਤ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਹਾਨੂੰ ਵਿਖਾਵਾਂਗੇ ਕਿ ਆਖਰ ਸਰਦਾਰ ਸਿੰਘ ਦੇ ਸੰਨਿਆਸ ਲੈਣ ਦੇ ਫੈਸਲੇ ਦਾ ਟੀਮ ਤੇ ਕੀ ਅਸਰ ਪਏਗਾ ਤੇ ਕੀ ਸੀ ਸਰਦਾਰ ਸਿੰਘ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਵਿਵਾਦ।
Ford Endeavour Terrain Management System ਅਤੇ ਪੈਨੋਰਾਮਿਕ ਸਨਰੂਫ ਦੇ ਨਾਲ, ਕਿਉਂਕਿ ਅਸੀਂ ਚਾਹੁੰਦੇ ਹਾਂ ਤੁਸੀਂ ਦੁਨੀਆ ਜਿੱਤ ਲਓ। ਫੋਰਡ, ਕੁਝ ਵੱਖਰੀ ਜਿਹੀ ਫੈਮਿਲੀ ਵਾਲੀ ਫੀਲਿੰਗ।
ਵੇਖਿਓ ਜ਼ਰਾ।
ਅੰਕਲ ਜੀ, ਮੰਮੀ ਨੇ ਪ੍ਰਸ਼ਾਦ ਭੇਜਿਆ ਹੈ। ਬਾਏ।
Thank you.
Uncle, ਮੇਰੇ ਬਰਥਡੇ ਦਾ cake. Thank you, bye bye.
Hello ਜੀ।
ਹੈਲੋ ਜੀ, ਤੁਹਾਡੇ ਲੋਕਾਂ ਲਈ ਫਰੂਟਸ।
ਪ੍ਰਿਆ।
ਹਾਂ?
ਇਹ ਹੋ ਕੀ ਗਿਆ ਹੈ ਸਾਰਿਆਂ ਨੂੰ?
ਜਦ ਦਾ ਰਾਗ ਹੈ ਘਰ ਵਿੱਚ ਆਇਆ, ਉਸ ਦਾ ਜਾਦੂ ਸਾਰਿਆਂ ਨੂੰ ਖਿੱਚ ਲਿਆਇਆ। ਉਂਝ ਤਾਂ ਡੱਬਾ ਖਾਲੀ ਨਹੀਂ ਮੋੜੀਦਾ।
ਪੇਸ਼ ਹੈ ਰਾਗ ਬਨਸਪਤੀ, ਘਿਓ ਵਰਗਾ ਸ਼ੁੱਧ, ਸਫੈਦ ਅਤੇ ਦਾਣੇਦਾਰ। ਇੱਕ ਵਾਰ ਖਾਏ ਤਾਂ ਵਾਰ-ਵਾਰ ਚਾਹੇ।
A carnival of human emotions, displayed in all its wonderment. An exhibition of sense and sensation, of lives that begin as a story and conclude like a fantasy. Khajuraho Group of Monuments, poetry in unity.
Cadini. The power of presence. Cadini, Italy.
Two delicious crispy veg burgers for 59, two crispy chicken burgers for just 79. क्योंकि
पेट भरेगा, नीयत नहीं।
Burger King, your way.
जिस खेत को है दशमेश मिला, सोने की खानों में बदला, ले आया घर घर में खुशियों का संदेश।
Dasmesh Rotavator and Happy Seeder, Malerkotla, your partner in farming.
Doctor या इंजीनियर कोई एक दिन में नहीं बनता, इसमें कई सालों की मेहनत लगती है और हर बड़ी चीज़ की शुरुआत एक छोटी सी चीज़ से होती है और इसका नाम है एंथे।
आकाश ला रहा है एंथे, एक नेशनल लेवल स्कॉलरशिप एग्जाम जो दे सकता है अप टू 100% स्कॉलरशिप और ढेरों कैश अवार्ड्स।
एक मंदिर, दरगाह या गुरुद्वारा नहीं छोड़ा था जहां इसके मिलने की मन्नत ना मांगी हो। स्टेशन पर खो गई थी ये। ये मिली भी तो कैसे? इन उंगलियों के निशान से। आधार कार्ड बनवाया था इसका।
सुना, वो आधार में बच्चों की फिंगरप्रिंट लेते हैं ना?
उससे कोई भी खोए हुए बच्चे को अपने घर तक पहुंचा सकता है।
ये तो मैंने सोचा ही नहीं था।
तो अब सोच लो।
आधार अपना लो, फायदे में रहोगे।
इंडिया तो रोज बनेगा और रोज धूल भी उड़ेगी, इसलिए
Berger anti dust paint, dust guard technology जो धूल को दीवारों पे टिकने ही ना दे।
धूल आए पर घर पे ना टिक पाए।
हमारी जिंदगी एक ट्रेन सा सफर, दुनिया की उम्मीदों की पटरी पर, और हम मुसाफिर डरे हुए बैठे रहते हैं। आज खुद पे यकीन करके तो देखें, क्यों बोल्ड नहीं खेलेंगे तो कभी ना जान पाएंगे। Royal Challenge sports drink, make a bold move.
Gupta अभी तक निकला नहीं क्या?
सर, हुआ क्या? जब कब्ज सताए तो एक ही उपाय, आयुर्वेदिक कब्ज एंड।
कब्ज एंड, कब्ज का the end.
अब सब हक से लगाएंगे इंडिया का पहला 5 स्टार एलईडी बल्ब। तो ऑर्डिनरी एलईडी हटाओ, ओरिएंट 5 स्टार एलईडी बल्ब लगाओ।
ਵਿਦੇਸ਼ ਜਾਣ ਵਾਲੇ ਭਾਰਤੀ ਮਜ਼ਦੂਰਾਂ ਲਈ ਜ਼ਰੂਰੀ ਸਲਾਹ।
ਪਰਦੇਸਾਂ ਵਿੱਚ ਨੌਕਰੀ ਪਾਉਣ ਲਈ ਸਿਰਫ ਵਿਦੇਸ਼ ਮੰਤਰਾਲੇ ਨਾਲ ਪੰਜੀਕ੍ਰਿਤ ਭਾਰਤੀ ਏਜੰਟਾਂ ਦੇ ਮਾਧਿਅਮ ਨਾਲ ਹੀ ਜਾਓ।
ਫਰਜ਼ੀ ਏਜੰਟਾਂ ਦੇ ਜ਼ਰੀਏ ਨਾ ਜਾਓ, ਵਰਨਾ ਤੁਸੀਂ ਫਸ ਸਕਦੇ ਹੋ।
ਵਿਦੇਸ਼ ਜਾਣ ਵੇਲੇ ਕਿਸੇ ਵੀ ਵਿਅਕਤੀ ਵੱਲੋਂ ਦਿੱਤਾ ਗਿਆ ਕੋਈ ਵੀ ਪੈਕੇਟ ਲੈ ਕੇ ਨਾ ਜਾਓ, ਤੁਸੀਂ ਫਸ ਸਕਦੇ ਹੋ।
ਜਿਸ ਕੰਮ ਲਈ ਜਾ ਰਹੇ ਹੋ, ਉਹਦੇ ਬਾਬਤ ਥੋੜੀ ਟ੍ਰੇਨਿੰਗ ਜ਼ਰੂਰ ਲੈ ਕੇ ਜਾਓ।
ਪਰਦੇਸ ਵਿੱਚ ਨੌਕਰੀ ਪਾਓ ਤਾਂ ਸੁਰੱਖਿਅਤ ਜਾਓ, ਪ੍ਰਸ਼ਿਕਸ਼ਿਤ ਜਾਓ।
ਵਿਦੇਸ਼ ਪਹੁੰਚਦਿਆਂ ਹੀ ਭਾਰਤੀ ਦੂਤਾਵਾਸ ਨਾਲ ਸੰਪਰਕ ਕਰੋ। ਪਰਦੇਸਾਂ ਵਿੱਚ ਤੁਹਾਡਾ ਦੋਸਤ ਭਾਰਤੀ ਦੂਤਾਵਾਸ।
ਵਿਦੇਸ਼ ਮੰਤਰਾਲੇ ਵੱਲੋਂ ਜਨਹਿਤ ਵਿੱਚ ਜਾਰੀ।
Let's do this.
Smooth as a shark, silent as a shark. Marazzo.
मुझे कुछ पैसे इन्वेस्ट करने थे, कहाँ करूं?
म्यूचुअल फंड्स में, और कहाँ?
अरे नहीं यार, मैं ठहरा छोटे शहर का छोटा आदमी।
अरे एक बात बता, तू क्रिकेट स्टेडियम में खेलता है?
नहीं, मैं तो गली में खेलता हूँ।
सही है, वैसे ही म्यूचुअल फंड है, छोटा बड़ा हर आदमी इसमें इन्वेस्ट करता है। ये देख, बच गया।
सही है भाई।
तू देख, सेंचुरी मारेगा।
म्यूचुअल फंड निवेश बाजार जोखिमों के अधीन है। योजना से जुड़े सभी दस्तावेजों को ध्यान से पढ़ें।
ਏਸ਼ੀਆਈ ਖੇਡਾਂ 'ਚ ਭਾਰਤੀ ਟੀਮ ਦੇ ਖਰਾਬ ਪ੍ਰਦਰਸ਼ਨ ਤੋਂ ਬਾਅਦ ਵਿਸ਼ਵ ਕੱਪ ਦੇ ਲਈ ਪ੍ਰਬੰਧਿਤ ਨੈਸ਼ਨਲ ਕੈਂਪ ਦੇ ਲਈ 25 ਸੰਭਾਵਿਤ ਖਿਡਾਰੀਆਂ ਦੀ ਲਿਸਟ ਜਾਰੀ ਹੋਈ ਤਾਂ ਸਰਦਾਰ ਸਿੰਘ ਦਾ ਨਾਂ ਉਸ 'ਚ ਸ਼ਾਮਲ ਨਹੀਂ ਸੀ, ਜਿਸ ਤੋਂ ਬਾਅਦ ਸਰਦਾਰ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ। ਅਜਿਹੇ 'ਚ ਸਵਾਲ ਇਹੀ ਉੱਠ ਰਹੇ ਨੇ ਕਿ ਉਹਨਾਂ ਵਰਗੇ ਅਨੁਭਵੀ ਖਿਡਾਰੀਆਂ ਦੀ ਗੈਰ ਮੌਜੂਦਗੀ 'ਚ ਟੀਮ ਦੀ ਪਰਫਾਰਮੈਂਸ ਕਿਹੋ ਜਿਹੀ ਰਹੇਗੀ। ਇਸ ਤੇ ਕੀ ਕਹਿ ਰਹੇ ਨੇ ਮਾਹਰ? PTC news ਦੇ ਐਗਜ਼ੈਕਟਿਵ ਐਡੀਟਰ ਪ੍ਰਭਜੋਤ ਸਿੰਘ ਨੇ ਗੱਲ ਕੀਤੀ ਪੰਜਾਬ ਇੰਸਟੀਚਿਊਟ ਆਫ ਸਪੋਰਟਸ ਦੇ ਡਾਇਰੈਕਟਰ ਸੁਖਵੀਰ ਸਿੰਘ ਦੇ ਨਾਲ।
ਕੱਲ੍ਹ ਤੋਂ ਭਾਰਤੀ ਹਾਕੀ ਵਿੱਚ ਕਾਫੀ ਦਿਲਚਸਪ ਤਬਦੀਲੀਆਂ ਆ ਰਹੀਆਂ ਨੇ। ਕੱਲ ਹਾਕੀ ਇੰਡੀਆ ਨੇ ਆਉਂਦੀ ਏਸ਼ੀਆ ਚੈਂਪੀਅਨਸ ਟਰਾਫੀ ਲਈ ਅਤੇ ਵਰਲਡ ਕੱਪ ਲਈ ਜਿਹੜੇ ਖਿਡਾਰੀਆਂ ਨੇ, ਉਹਨਾਂ ਦੇ ਨਾਵਾਂ ਦਾ ਐਲਾਨ ਕੀਤਾ। ਉਸ ਸੂਚੀ ਵਿੱਚ ਭਾਰਤੀ ਹਾਕੀ ਦੇ ਹਰਫਨ ਮੌਲਾ ਖਿਡਾਰੀ ਸਰਦਾਰ ਸਿੰਘ ਦਾ ਨਾਂ ਨਹੀਂ ਆਇਆ। ਕੁਝ ਪਲਾਂ ਬਾਅਦ ਹੀ ਸਰਦਾਰ ਸਿੰਘ ਨੇ ਆਪਣਾ ਹਾਕੀ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ। ਕੀ ਇਹ ਐਲਾਨ ਉਸ ਦਾ ਉਸ ਸੂਚੀ ਵਿੱਚ ਨਾਂ ਨਾ ਆਉਣ ਕਰਕੇ ਉਸਨੇ ਐਲਾਨ ਕੀਤਾ ਅਤੇ ਭਾਰਤੀ ਹਾਕੀ ਆਉਂਦੇ ਸਮੇਂ ਵਿੱਚ ਜਿਹੜੇ ਦੋ ਮੇਜਰ ਟੂਰਨਾਮੈਂਟ ਆ ਰਹੇ ਨੇ, ਏਸ਼ੀਆ ਚੈਂਪੀਅਨਸ ਟਰਾਫੀ ਔਰ ਵਰਲਡ ਕੱਪ, ਕਿੱਦਾਂ ਦੀ ਤਿਆਰੀ ਕਰ ਰਿਹਾ ਹੈ? ਇਹ ਸਾਰੇ ਗੱਲਾਂ ਜਾਣਨ ਲਈ ਸਾਡੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਸੁਖਵੀਰ ਸਿੰਘ ਗਰੇਵਾਲ, director, Punjab Institute of Sports. ਇਹ ਇੰਡੀਆ ਦੇ ਕੋਚ ਰਹਿ ਚੁੱਕੇ ਨੇ, ਇੰਡੀਆ ਨੂੰ ਬਹੁਤ ਸਾਲ ਇੰਡੀਆ ਵੱਲੋਂ ਖੇਡਦੇ ਰਹੇ ਨੇ। Welcome Sukhbir ਜੀ। ਤੁਸੀਂ ਸਰਦਾਰ ਸਿੰਘ ਦੀ ਅਨਾਉਂਸਮੈਂਟ ਰਿਟਾਇਰਮੈਂਟ ਦੀ ਕਿੱਦਾਂ ਦੇਖਦੇ ਹੋ?
ਦੇਖੋ, ਰਿਟਾਇਰਮੈਂਟ ਤਾਂ ਹਰ ਪਲੇਅਰ ਦਾ ਟਾਈਮ ਆਉਂਦਾ, ਰਿਟਾਇਰ ਹੁੰਦਾ। ਸਰਦਾਰ ਸਿੰਘ ਬਹੁਤ ਲੰਬੇ ਸਮੇਂ ਲਈ ਖੇਲਿਆ ਇੰਡੀਆ ਵੱਲੋਂ, ਚੰਗੀ ਹਾਕੀ ਖੇਲਿਆ। ਅਪਸ ਐਂਡ ਡਾਊਨਸ ਟੀਮ 'ਚ ਆਉਂਦੇ ਰਹਿੰਦੇ ਨੇ, ਹਰ ਪਲੇਅਰ ਦੇ ਆਉਂਦੇ ਨੇ। ਪਰ ਪਿਛਲੇ ਸਾਲ ਡੇਢ ਸਾਲ ਤੋਂ ਇਹਦਾ ਥੋੜਾ ਫਿਜ਼ੀਕਲ ਫਿਟਨੈਸ ਪ੍ਰੋਬਲਮ ਆ ਰਹੀ ਸੀਗੀ। ਇੱਕ ਅੱਧੇ ਟੂਰਨਾਮੈਂਟ 'ਚ ਨਹੀਂ ਲੈ ਕੇ ਗਏ, ਫਿਰ ਦੁਬਾਰਾ ਲੈ ਕੇ ਗਏ। ਪਰ ਮੈਨੂੰ ਇਹ ਸਾਰੇ ਸਿਸਟਮ ਦਾ ਮੈਨੂੰ ਇੱਕ ਚੀਜ਼ ਦਾ ਇਹ ਹੈ ਵੀ ਜਦੋਂ ਬੰਦਾ ਇੰਨੇ ਸਾਲ ਤੁਹਾਡੀ ਦੇਸ਼ ਦੀ ਸੇਵਾ ਕੀਤੀ ਹੋਵੇ, ਇਹ ਕਿਉਂ ਨਹੀਂ ਇਹ ਸਾਲ ਪਹਿਲਾਂ ਮੈਨੇਜਮੈਂਟ ਨੇ ਬੈਠ ਕੇ, ਸਰਦਾਰ ਨਾਲ ਬੈਠ ਕੇ ਡਿਸੀਜਨ ਲਿਆ ਹੁੰਦਾ ਵੀ ਇਸ ਟੂਰਨਾਮੈਂਟ ਤੋਂ ਬਾਅਦ ਤੂੰ ਆਪਣਾ ਨਾਮ ਰਿਟਾਇਰਮੈਂਟ ਕਰਨਾ? ਆਨਰੇਬਲੀ ਉਹਨੂੰ ਏਸ਼ੀਅਨ ਗੇਮ ਤੇ ਵੀ ਕਹਿ ਸਕਦੇ ਸੀ, ਲਾਸਟ ਮੈਚ ਖੇਲਣ ਜਾਂਦਾ, ਕਹਿੰਦਾ ਵੀ ਮੈਂ this is my last match.
ਉਦੋਂ Captaincy ਦੇ ਦਿੰਦੇ ਔਰ
ਇਹ ਜਿਹੜਾ ਸਿਸਟਮ ਅੱਜ ਤੋਂ ਨਹੀਂ, ਇਹ ਪਿਛਲੇ 20-30 ਸਾਲਾਂ ਤੋਂ ਜਿਹੜਾ ਚੱਲ ਰਿਹਾ ਇੰਡੀਅਨ ਹਾਕੀ 'ਚ ਜਾਂ ਹੋਰ ਵੀ ਗੇਮਾਂ 'ਚ, ਮੈਂ ਇਹਦੇ ਨਾਲ ਥੋੜਾ ਸਹਿਮਤ ਨਹੀਂ ਹਾਂ, ਕਿਉਂਕਿ ਆਨਰੇਬਲੀ ਬੰਦੇ ਨੂੰ ਜਾਣਾ ਚਾਹੀਦਾ।
ਹੂੰ ਹੂੰ ਹੂੰ
ਜੇ ਹੁਣ ਤੁਸੀਂ ਕ੍ਰਿਕਟ ਦੀ ਲਓ, ਹੁਣ ਕੁੱਕ ਨੇ ਰਿਟਾਇਰਮੈਂਟ ਲਈ ਹੈ, ਲਾਸਟ ਮੈਚ ਤੋਂ ਪਹਿਲਾਂ ਕਹਿ ਤਾ, ਆਨਰੇਬਲੀ ਅਗਲਾ ਬਾਹਰ ਗਿਆ।
ਜੀ ਜੀ ਹੂੰ
ਸੋ ਬਾਕੀ ਤਾਂ ਦੇਖੋ, ਬਹੁਤ ਲੰਬੀ ਹਾਕੀ ਖੇਲਿਆ ਸਰਦਾਰ, ਬੜੀ ਅੱਛੀ ਹਾਕੀ ਖੇਲਿਆ।
ਹੂੰ ਸੋ ਤੁਸੀਂ ਸੋਚਦੇ ਹੋ ਕਿ ਇਹਦਾ ਲਿੰਕਡ ਹੈ ਜ਼ਰੂਰ ਉਹਨੂੰ, ਮਤਲਬ ਜਿਹੜੀ ਸੂਚੀ 'ਚ ਉਹਦਾ ਨਾਂ ਨਾ ਪਾਉਣਾ ਵੀ ਸ਼ਾਇਦ ਇੱਕ ਕਾਰਨ ਹੋ ਸਕਦਾ ਹੈ ਉਹਦਾ।
ਦੇਖੋ, ਜੇ ਉਹਨੂੰ ਪਹਿਲਾਂ ਕਿਹਾ ਜਾਂਦਾ ਕਿ ਤੇਰਾ ਨਾਮ ਸੂਚੀ 'ਚ ਨਹੀਂ ਆਇਆ, ਤਾਂ ਪਹਿਲਾਂ ਹੀ ਰਿਟਾਇਰਮੈਂਟ ਲੈ ਲੈਂਦਾ।
ਰਿਟਾਇਰਮੈਂਟ
ਇਹਦਾ ਮਤਲਬ ਕਿ ਉਹਨਾਂ ਸੂਚੀ ਡਿਸਕਸ ਨਹੀਂ ਕੀਤੀ ਗਈ। ਸੂਚੀ ਜਦੋਂ ਅਨਾਉਂਸ ਹੋਈ, ਉਸ ਤੋਂ ਬਾਅਦ ਉਹਨੇ ਇਹ ਡਿਸੀਜਨ ਲਿਆ ਕਿ ਮੈਂ ਰਿਟਾਇਰਮੈਂਟ ਲੈ ਲਵਾਂ।
ਉਸ ਤੋਂ ਬਾਅਦ ਉਹਨੇ ਤੇ ਸਰਦਾਰ ਦੇ ਜਾਣ ਨਾਲ ਤੁਹਾਨੂੰ ਕੀ ਲੱਗਦਾ ਕਿ ਟੀਮ ਦੀ ਸਟਰੈਂਥ ਤੇ ਕੋਈ ਫਰਕ ਪਏਗਾ?
ਸੋ
Because ਉਹਨੂੰ ਹਰ ਪੋਜੀਸ਼ਨ ਤੇ ਸਵੀਪਰ ਬੈਕ ਵੀ ਖਿਲਾਇਆ, ਮਿਡਫੀਲਡਰ ਵੀ ਖਿਲਾਇਆ, ਫਾਰਵਰਡ ਵੀ ਖਿਲਾਇਆ, ਤੇ ਇੱਕ ਉਹ ਮਤਲਬ ਹਰ ਸਿਚੁਏਸ਼ਨ ਵਿੱਚ ਉਹ ਕਿਸੇ ਨਾ ਕਿਸੇ ਪੋਜੀਸ਼ਨ ਤੇ ਉਹ ਫਿੱਟ ਹੋ ਜਾਂਦਾ ਸੀ ਔਰ ਇੱਕ ਚੰਗਾ ਪੁਰਾਣੇ ਜਿਹੜੀ ਆਪਾਂ ਹਾਕੀ ਕਹਿੰਦੇ ਸੀ ਉਹਦਾ ਇੱਕ ਉਹ ਨੁਮਾਇੰਦਾ ਸੀ।
ਪਰ ਮੈਂ ਜੋ ਸਮਝਦਾ ਜੀ ਕਿ ਹੁਣ ਜਿਹੜਾ ਸਰਦਾਰ ਦਾ ਉਹਦਾ ਜਿਹੜਾ ਸਟੈਂਡਰਡ ਸੀਗਾ, ਉਹਦਾ ਹੁਣ ਇਸ ਵੇਲੇ ਟੀਮ ਨੂੰ ਬੜਾ ਫਰਕ ਨਹੀਂ ਪਊਗਾ।
ਨਹੀਂ ਫਰਕ ਪਊਗਾ।
ਠੀਕ ਹੈ, ਥੋੜ੍ਹੀ ਜਿਹੀ ਇਹਨਾਂ ਨੂੰ ਪ੍ਰੋਬਲਮ ਆਊਗੀ ਉਹ ਮਿਡਫੀਲਡ ਨੂੰ ਸੈਟਲ ਕਰਨ ਦੀ, ਕਿਹੜੇ ਪਲੇਅਰ ਉਹਦੀ ਥਾਂ ਤੇ ਆਉਣਗੇ, ਕਿਹੜਾ ਸਬਸਟੀਟਿਊਸ਼ਨ ਆਊਗਾ। ਮੇਬੀ ਮਹੀਨੇ ਡੇਢ ਮਹੀਨੇ ਇੱਕ ਅੱਧੇ ਟੂਰਨਾਮੈਂਟ 'ਚ ਉਹ ਦੂਰ ਹੋ ਜਾਊਗਾ। ਥੋੜ੍ਹੀ ਜਿਹੀ ਪ੍ਰੋਬਲਮ ਆਊਗੀ, ਪਰ ਲੰਬੇ ਸਮੇਂ ਲਈ ਮੇਰਾ ਖਿਆਲ ਇਹਦੇ ਨਾਲ ਕੋਈ ਟੀਮ ਤੇ ਜ਼ਿਆਦਾ ਇਫੈਕਟ ਨਹੀਂ।
ਕਿਉਂਕਿ ਹੁਣ ਦੋ ਟੂਰਨਾਮੈਂਟ ਨੇ ਇਸ ਸਾਲ ਦੇ, ਅਸੀਂ ਆਲਰੇਡੀ ਬਹੁਤ ਹਾਕੀ ਖੇਲੇ ਹਾਂ ਇਸ ਸਾਲ 2018 ਵਿੱਚ। ਅਸੀਂ ਕਾਮਨਵੈਲਥ ਗੇਮਸ ਵੀ ਖੇਲੇ, ਅਸੀਂ ਚੈਂਪੀਅਨਸ ਟਰਾਫੀ ਵੀ ਖੇਲੇ, ਅਸੀਂ ਏਸ਼ੀਅਨ ਗੇਮਸ ਵੀ ਖੇਲ ਕੇ ਆਏ ਹਾਂ, ਹੁਣ ਏਸ਼ੀਅਨ ਚੈਂਪੀਅਨਸ ਟਰਾਫੀ ਵੀ ਖੇਲਣੀ ਹੈ, ਫਿਰ ਵਰਲਡ ਕੱਪ ਖੇਲਣਾ। ਤੇ ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਸਾਰੀ ਹਾਕੀ ਇਸ ਸਾਲ ਵਿੱਚ ਹੋਈ ਹੈ ਤੇ ਪਲੇਅਰਾਂ ਦੇ ਫਟੀਗ ਜਾਂ ਪਲੇਅਰਾਂ ਦਾ ਬਰਨ ਆਊਟ ਹੋਣਾ ਵੀ ਇੱਕ ਕੁਦਰਤੀ ਰੀਜ਼ਨ ਹੈ, ਤੇ ਉਸ ਨੂੰ ਸਾਡੀ ਟੀਮ ਮੈਨੇਜਮੈਂਟ ਕਿੱਦਾਂ ਦੇਖਦੀ ਹੈ, ਕਿੱਦਾਂ ਲਏਗੀ?
ਜਿਹੜੀ ਪ੍ਰੋਬਲਮ ਹੈ ਜੀ ਮੇਨ, ਉਹ ਹੈਗੀ ਹੈ ਕਿ ਹਰ ਜਿਹੜੀਆਂ ਚੰਗੀਆਂ ਟੌਪ ਪਲੇਇੰਗ ਨੇਸ਼ਨਸ ਨੇ, ਉਹਨਾਂ ਕੋਲ ਜਿਹੜਾ ਮੇਨ ਬੈਂਚ ਸਟਰੈਂਥ ਆ ਉਹ 30 ਪਲੇਅਰਾਂ ਦਾ। ਆਪਣੇ ਕੋਲ ਹਲੇ ਵੀ 20 22 20 22 ਪਲੇਅਰ ਨੇ। ਸੋ ਟੂਰਨਾਮੈਂਟ ਤਾਂ ਕੁਛ ਹੀ ਖੇਲਣੇ ਪੈਂਦੇ ਨੇ, ਜਿਵੇਂ ਚੈਂਪੀਅਨਸ ਟਰਾਫੀ ਹੈ ਜਾਂ ਤੁਹਾਡੇ ਕਾਮਨਵੈਲਥ ਗੇਮ ਹੈ, ਏਸ਼ੀਅਨ ਗੇਮ ਹੈ, ਕੁਆਲੀਫਾਈਂਗ ਆ ਜਾਣੀ ਹੈ, ਹੁਣ ਵਰਲਡ ਕੱਪ ਨੇ, ਇਹ ਟੂਰਨਾਮੈਂਟ ਤਾਂ ਤੁਹਾਨੂੰ ਖੇਲਣੇ ਪੈਂਦੇ ਨੇ। ਪਰ ਇਹਨਾਂ 'ਚ ਕੁਝ ਟੂਰਨਾਮੈਂਟ ਤੁਸੀਂ ਜਿਹਦੇ 'ਚ ਤੁਸੀਂ ਆਪਣੇ ਨਵੇਂ ਪਲੇਅਰ ਭੇਜ ਸਕਦੇ ਹੋ।
ਹੂੰ ਹੂੰ
ਪਰ ਪ੍ਰੋਬਲਮ ਇੰਡੀਆ ਦੀ ਹਲੇ ਆਪਣੇ ਕੋਲ ਬੈਂਚ ਸਟਰੈਂਥ ਹੈ ਨਹੀਂ।
ਬੈਂਚ ਸਟਰੈਂਥ ਹੈ ਨਹੀਂ।
ਹਾਂਜੀ, ਤੇ ਇਹ ਰਿਸਕ ਨਹੀਂ ਲੈਂਦੇ ਉਦੋਂ ਛੋਟੇ ਪਲੇਅਰਾਂ ਨੂੰ ਭੇਜਣ।
ਨਹੀਂ, ਜਿਹੜੇ ਟੂਰਨਾਮੈਂਟ ਅਸੀਂ ਅਜ਼ਲਨ ਸ਼ਾਹ ਚ ਟੀਮ ਭੇਜੀ, ਸਰਦਾਰ ਸਿੰਘ ਦੇ ਨਾਲ ਐਕਸਪੈਰੀਮੈਂਟਲ ਸਾਈਡ ਭੇਜੀ, ਫਿਰ ਅਸੀਂ ਟੈਸਟ ਮੈਚ ਖੇਲੇ, ਨਿਊਜ਼ੀਲੈਂਡ ਨਾਲ ਖੇਲੇ, ਕੋਰੀਆ ਨਾਲ ਖੇਲੇ, ਉਹ ਵੀ ਅਸੀਂ ਐਕਸਪੈਰੀਮੈਂਟਲ ਸਾਈਡ। ਤੇ ਕੀ ਇਦਾਂ ਦੇ ਟੂਰਨਾਮੈਂਟ ਨਹੀਂ ਹੁੰਦੇ ਜਿਹਦੇ ਚ ਅਸੀਂ ਨਵੀਂ ਜਿਹੜੀ ਆਉਣ ਵਾਲੀ ਰਿਪਲੇਸਮੈਂਟ ਤਿਆਰ ਕਰ ਸਕੀਏ, ਜਿਹੜੇ ਸਬਸਟੀਟਿਊਟ ਕਰ ਸਕਣ ਇਹਨਾਂ ਪੁਰਾਣੇ ਪਲੇਅਰਾਂ ਨੂੰ, ਉਹਦੇ ਨਾਲ ਨਾਲ ਗਰੂਮਿੰਗ ਹੁੰਦੀ ਜਾਵੇ, ਉਹਨਾਂ ਨੂੰ ਚਾਂਸ ਦਿੱਤਾ ਜਾਵੇ, ਇੰਸਟੈਡ ਕਿ ਹਰ ਵੇਲੇ ਫੁੱਲ ਸਟਰੈਂਥ ਟੀਮ ਭੇਜੀ ਜਾਵੇ?
ਦੇਖੋ, ਜਿਹੜੀ ਤਾਂ ਮੇਨ ਟੀਮ ਜਿਹੜੀ ਮੈਂ ਕਹਿੰਦਾ, ਜਿਹੜੇ ਸ਼ਾਰਟ ਲਿਸਟਡ ਨੇ, ਤੁਹਾਡੇ ਸੀਨੀਅਰ ਪਲੇਅਰ ਨੇ, ਟਰਾਈਡ ਐਂਡ ਟੈਸਟਡ ਨੇ, 22 ਨੇ ਜਾਂ 23 ਨੇ, ਉਹ ਤਾਂ ਹੈਗੇ ਨੇ। ਅੱਗੇ ਜਦੋਂ ਜੂਨੀਅਰ ਵਰਲਡ ਕੱਪ 2016 ਵਾਲਾ ਟੀਮ ਆਈ ਸੀ, ਉਹਨਾਂ ਦੇ ਕਿਹੜੇ ਪਲੇਅਰ ਸੀਗੇ ਜਿਹੜੇ ਤੁਸੀਂ ਅੱਗੇ ਲੈ ਜਾਣੇ?
ਹੂੰ ਹੂੰ
ਉਹਨਾਂ ਚੋਂ ਹੁਣ ਇੱਥੇ ਇਸ ਟੀਮ 'ਚ ਮੇਰੇ ਖਿਆਲ 4-5 ਹੀ ਰਹਿ ਗਏ।
ਚਾਰ ਪੰਜ ਰਹਿ ਗਏ।
ਜਿਹੜਾ ਇਹਨਾਂ ਦਾ ਕਪਤਾਨ ਸੀ ਹਰਜੀਤ, ਉਹ ਵੀ ਹੁਣ ਹੈ ਨਹੀਂ ਇਹ 'ਚ। ਫੁੱਲ ਬੈਕ ਹੈ ਤੇ ਸਿਮਰਨਦੀਪ ਹੈ, ਫਾਰਵਰਡ ਲਾਈਨ 'ਚ ਮਨਦੀਪ ਹੈ, ਇਹ ਤਿੰਨ ਚਾਰ ਪਲੇਅਰ ਨੇ। ਉਹ ਪਲੇਅਰ ਕਿਉਂ ਨਹੀਂ ਉੱਪਰ ਆਉਂਦੇ? ਉਹਨਾਂ ਨੂੰ ਕਿਉਂ ਨਹੀਂ ਨਾਲ ਰੱਖ ਕੇ ਤਿਆਰ ਕੀਤਾ ਜਾਂਦਾ?
ਤਿਆਰ ਕੀਤਾ ਜਾਂਦਾ।
ਇਹਦਾ ਮਤਲਬ ਜਾਂ ਤਾਂ ਤੁਹਾਡੀ ਜੂਨੀਅਰ ਸਿਲੈਕਸ਼ਨ 'ਚ ਕੋਈ ਪ੍ਰੋਬਲਮ ਹੈ। ਇਹ ਜਿਹੜੀ ਗ੍ਰੈਜੂਏਸ਼ਨ ਹੈ, ਇਹ ਥੋੜੀ ਪ੍ਰੋਬਲਮ ਹੈ ਇੰਡੀਆ 'ਚ, ਬੜਾ ਚੰਗਾ ਸਾਈਨਸ ਨਹੀਂ ਹੈ। ਇਹ ਤੇ ਜ਼ਰੂਰ ਕੰਮ ਕਰਨ ਦੀ ਲੋੜ ਆ ਔਰ ਪਲੇਅਰਾਂ ਨੂੰ ਕੋਚਿੰਗ ਸਿਸਟਮ 'ਚ ਲਿਆਉਣ ਦੀ ਲੋੜ ਆ, ਤਾਂ ਕਿ ਜਿਵੇਂ ਸਰਦਾਰੇ ਵਰਗੇ ਹੁਣ ਰਿਟਾਇਰ ਹੋਣੇ ਆ, ਅੱਗੇ ਹੁਣ ਮਨਪ੍ਰੀਤ ਇਹਨਾਂ ਨੇ ਰਿਟਾਇਰ ਹੋਣਾ।
ਜੋੜ ਲੈਣ, ਟੀਮ ਦੇ ਨਾਲ ਜੋੜ ਲੈਣ।
ਇਹਨਾਂ ਨੂੰ ਹੁਣ ਥੋੜਾ ਥੋੜਾ ਕੋਚਿੰਗ 'ਚ ਲਿਆਓ, ਇਹਨਾਂ ਦੇ ਕੋਰਸਿਸ ਕਰਾਉਣ ਲੱਗ ਜਾਓ, ਤਾਂ ਕਿ ਹਾਕੀ ਛੱਡਣ ਤੋਂ ਬਾਅਦ ਵਿਦਨ 3-4 ਇਅਰਸ ਇਹ ਜੂਨੀਅਰ ਕੋਚਿੰਗ ਚ ਆ ਜਾਣ, ਫਿਰ ਸੀਨੀਅਰ ਵਾਸਤੇ ਗ੍ਰੈਜੂਏਟ ਕਰ।
ਇਹਦਾ ਫਾਇਦਾ ਉਠਾਓ, ਤਜਰਬੇ
ਉਹ ਸਿਸਟਮ ਲਿਆਉਣ ਦੀ ਲੋੜ ਆ। ਉਹਦੇ ਬਿਨਾ ਇਹ ਐਵੇਂ ਹੀ ਚੱਲੀ ਜਾਣਾ ਐਡਹੋਕਿਜ਼ਮ ਔਰ ਇਹਦਾ ਨੁਕਸਾਨ ਟੀਮ ਨੂੰ ਹੁੰਦਾ ਰਹਿੰਦਾ, ਤਾਂ ਹੀ ਤੁਹਾਡੀ ਟੀਮ ਫਿਰ ਸਟੇਬਲ ਨਹੀਂ ਰਹਿੰਦੀ, ਕਦੇ ਉੱਪਰ ਕਦੇ ਥੱਲੇ, ਉਹ ਚੱਲਦਾ ਰਹਿੰਦਾ।
future ਨਹੀਂ। ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ, ਤੇ ਉਮੀਦ ਕਰਦੇ ਹਾਂ ਕਿ ਆਉਂਦੇ ਸਮੇਂ ਵਿੱਚ ਭਾਰਤੀ ਟੀਮ ਵੀ ਏਸ਼ੀਅਨ ਗੇਮਸ ਨਾਲੋਂ ਕੁਝ ਬਿਹਤਰ ਵਿਖਾਵਾ ਜ਼ਰੂਰ ਕਰੇਗੀ ਇਹ।
ਬਿਲਕੁਲ ਜੀ, ਕਰਨੀ ਚਾਹੀਦੀ ਹੈ।
Thank you.
Thank you very much.
Hockey ਦੇ ਸਰਦਾਰ ਭਾਵੇਂ ਹੀ ਖੇਡ ਦੇ ਮੈਦਾਨ 'ਚ ਆਪਣੀ ਮਿਹਨਤ ਤੇ ਹੁਨਰ ਦੇ ਦਮ ਤੇ ਨਾਮ ਕਮਾ ਚੁੱਕੇ ਹੋਣ, ਪਰ ਉਹਨਾਂ ਦੇ ਕਰੀਅਰ ਦੌਰਾਨ ਇੱਕ ਵਿਵਾਦ ਅਜਿਹਾ ਵੀ ਰਿਹਾ ਜਿਸ ਨੇ ਉਹਨਾਂ ਦੀ ਜੈਂਟਲਮੈਨ ਵਾਲੀ ਛਵੀ ਤੇ ਸਵਾਲ ਚੁੱਕੇ। ਹਾਲਾਂਕਿ ਇਸ ਵਿਵਾਦ 'ਚੋਂ ਵੀ ਉਹ ਸਾਫ਼ ਅਕਸ ਦੇ ਨਾਲ ਬਾਹਰ ਨਿਕਲਣ 'ਚ ਕਾਮਯਾਬ ਹੋਏ, ਪਰ ਇਸ ਵਿਵਾਦ ਨੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਵੀ ਹੈਰਾਨ ਜ਼ਰੂਰ ਕਰ ਦਿੱਤਾ ਸੀ। ਕੀ ਸੀ ਇਹ ਵਿਵਾਦ, ਇਸ ਰਿਪੋਰਟ 'ਚ ਦੇਖੋ।
ਸਾਲ 2016 ਵਿੱਚ ਫਰਵਰੀ ਦਾ ਮਹੀਨਾ ਸਰਦਾਰ ਸਿੰਘ ਲਈ ਅਜਿਹੇ ਵਿਵਾਦ ਨਾਲ ਸ਼ੁਰੂ ਹੋਇਆ ਕਿ ਉਹਨਾਂ ਤੇ ਕਈ ਤਰ੍ਹਾਂ ਦੇ ਸਵਾਲ ਉੱਠਣ ਲੱਗੇ। ਲੰਡਨ ਵਿੱਚ ਰਹਿੰਦੀ ਭਾਰਤੀ ਮੂਲ ਦੀ ਇੱਕ ਕੁੜੀ ਨੇ ਲੁਧਿਆਣਾ ਦੇ ਕੂਮਕਲਾ ਥਾਣੇ ਵਿੱਚ ਸਰਦਾਰ ਦੇ ਖਿਲਾਫ ਸਰੀਰਕ ਸ਼ੋਸ਼ਣ ਅਤੇ ਜ਼ਬਰੀ ਅਬੋਰਸ਼ਨ ਵਰਗੇ ਇਲਜ਼ਾਮ ਲਗਾਉਂਦੇ ਹੋਇਆਂ ਮਾਮਲਾ ਦਰਜ ਕਰਵਾਇਆ। ਕੁੜੀ ਦੇ ਮੁਤਾਬਕ ਉਸ ਦੀ ਸਰਦਾਰ ਸਿੰਘ ਨਾਲ ਮੰਗਣੀ ਹੋ ਚੁੱਕੀ ਸੀ, ਪਰ ਬਾਅਦ ਵਿੱਚ ਸਰਦਾਰ ਵਿਆਹ ਦੇ ਵਾਅਦੇ ਤੋਂ ਮੁਕਰ ਗਿਆ। ਪਰ ਇਸ ਦੌਰਾਨ ਉਸ ਦਾ ਮਾਨਸਿਕ ਅਤੇ ਸਰੀਰਕ ਸ਼ੋਸ਼ਣ ਕੀਤਾ ਗਿਆ। ਕਥਿਤ ਪੀੜਤ ਮੁਤਾਬਕ ਉਸ ਦੀ ਸਰਦਾਰ ਸਿੰਘ ਨਾਲ ਮੁਲਾਕਾਤ ਅਗਸਤ 2012 ਵਿੱਚ ਲੰਡਨ ਓਲੰਪਿਕਸ ਦੇ ਦੌਰਾਨ ਹੋਈ ਸੀ, ਜਿਸ ਤੋਂ ਬਾਅਦ ਉਹ ਚੰਗੇ ਦੋਸਤ ਬਣ ਗਏ। ਆਪਣੇ ਇਲਜ਼ਾਮਾਂ ਨੂੰ ਸਾਬਤ ਕਰਨ ਲਈ ਕੁੜੀ ਵੱਲੋਂ ਕਈ ਤਸਵੀਰਾਂ ਵੀ ਜਨਤਕ ਕੀਤੀਆਂ ਗਈਆਂ। ਮੀਡੀਆ ਵਿੱਚ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਪਹਿਲਾਂ ਸਰਦਾਰ ਸਿੰਘ ਦੇ ਪਰਿਵਾਰ ਅਤੇ ਬਾਅਦ ਵਿੱਚ ਖੁਦ ਸਰਦਾਰ ਨੇ ਇਹਨਾਂ ਇਲਜ਼ਾਮਾਂ ਨੂੰ ਖਾਰਜ ਕਰ ਦਿੱਤਾ। ਸਰਦਾਰ ਸਿੰਘ ਨੇ ਕੁੜੀ ਨਾਲ ਪਛਾਣ ਹੋਣ ਦੀ ਗੱਲ ਤਾਂ ਕਬੂਲੀ, ਪਰ ਮੰਗਣੀ ਅਤੇ ਅਬੋਰਸ਼ਨ ਵਰਗੇ ਇਲਜ਼ਾਮਾਂ ਨੂੰ ਨਕਾਰ ਦਿੱਤਾ। ਇਸ ਦੌਰਾਨ ਲੁਧਿਆਣਾ ਦੇ ਤਤਕਾਲੀ ਪੁਲਿਸ ਕਮਿਸ਼ਨਰ PS Umranangal ਨੇ ਮਾਮਲੇ ਦੀ ਜਾਂਚ ਲਈ 3 ਮੈਂਬਰੀ SIT ਬਣਾਈ, ਜਿਸ ਨੇ 3 ਮਹੀਨੇ ਤੱਕ ਜਾਂਚ ਕਰਨ ਤੋਂ ਬਾਅਦ ਮਈ 2016 ਵਿੱਚ ਸਬੂਤ ਨਾ ਮਿਲਣ ਤੇ ਸਰਦਾਰ ਸਿੰਘ ਨੂੰ ਕਲੀਨ ਚਿੱਟ ਦੇ ਦਿੱਤੀ। Bureau report, PTC news.
ਖਬਰ ਖਾਸ ਅੱਜ ਲਈ ਇੰਨਾ ਹੀ। ਤੁਸੀਂ ਵੇਖਦੇ ਰਹੋ PTC news.
ਇਸ ਨਿਊਜ਼ ਬੁਲੇਟਿਨ ਦੇ ਸਹਿ ਪ੍ਰਾਯੋਜਕ ਹਨ ਬਿਰਲਾ TMT, ਅੰਦਰ ਸੇ ਸਟਰੋਂਗ। ਤੀਜਾ ਪੜਾਅ।